ਜਾਂ ਮੈਂ ਜਾਂ ਲਵ ਹੋਵੇ ਨਾ, ਫੇਰ ਤੂੰ ਬੂਹਾ ਖੋਲਣਾ ਵਾ, ਤੇ ਉਸ ਤਰ੍ਹਾਂ ਤੂੰ ਤੀਜਾ ਬੰਦਾ ਹੋਵੇ ਤੇ ਗੇਟ ਨਹੀਂ ਤੂੰ ਖੋਲਣਾ।
ਠੀਕ ਜੇ, ਨਹੀਂ ਖੋਲਦੀ ਮੈਂ।
ਚੱਲ ਆ ਜਾ, ਲਾ ਲਾ ਤੂੰ ਕੁੰਡਾ।
ਤੇਰੇ ਲਈ ਤੇ ਜਾਨ ਵੀ ਹਾਜ਼ਰ ਆ।
ਚਲੋ ਇਦਾਂ ਦੇ ਭਰਾ ਚਾਹੀਦੇ ਆ।
ਤੇ ਹੋਰ, ਚੱਲ ਠੀਕ ਆ, ਮੈਂ ਚੱਲਦਾ ਫਿਰ।
ਕੌਣ ਏ?
ਭਾਬੀ ਜੀ, ਅਸੀਂ ਆਈਆਂ ਵਾਂ ਸਮਨ ਤੇ ਨਵ, ਦਰਵਾਜ਼ਾ ਖੋਲਿਓ।
ਮੰਮੀ ਤਾਂ ਆਂਦੇ ਸੀ ਗੇਟ ਨਹੀਂ ਖੋਲਣਾ, ਇਹ ਤੇ ਦੀਦੀ ਹੁਣੀ ਆਈਆਂ ਨੇ। ਜੇ ਮੈਂ ਬੂਹਾ ਖੋਲਤਾ, ਇਹ ਨਾ ਹੋਏ ਮੰਮੀ ਹੁਣੀ ਉੱਤੋਂ ਹੀ ਆ ਜਾਣ। ਏਦਾਂ ਕਰਨੀ, ਬੂਹਾ ਰਹਿਣ ਦਿੰਨੀ ਆਂ।
ਸਮਣ, ਆਵਾਜ਼ਾਂ ਮਾਰ ਮਾਰ ਪੁੱਛੀ ਜਾਂਦੇ ਆ ਵੀ ਕੌਣ ਆ ਤੇ ਕੌਣ ਨਹੀਂ। ਅਸੀਂ ਦੱਸ ਤੇ ਦਿੱਤਾ ਵਾ ਕਿ ਅਸੀਂ ਆ। ਵੇਖ ਲਓ, ਸਾਹਮਣੇ ਖਲੋਤੇ ਆ ਤੇ ਤਾਂ ਵੀ ਨਹੀਂ ਬੂਹਾ ਖੋਲਣ ਦੇ, ਉਹ ਨਹੀਂ ਬੂਹਾ ਖੋਲਣਾ ਚਾਹੁੰਦੇ। ਆ ਜਾ ਚੱਲੀਏ ਵਾਪਸ ਘਰ, ਤਾਈ ਨੇ ਸਮਝਾਇਆ ਹੋਣਾ ਉਹਨਾਂ ਨੂੰ।
ਹਾਂ, ਮੈਨੂੰ ਵੀ ਲੱਗਦਾ ਤਾਈ ਨੇ ਸਮਝਾਇਆ ਹੋਣਾ ਫਿਰ ਕਿ ਦਰਵਾਜ਼ਾ ਨਾ ਖੋਲੀ ਜੇ ਆਉਣਗੀਆਂ ਤੇ। ਪਰ ਏਦਾਂ ਨਹੀਂ ਕਰਨਾ ਚਾਹੀਦਾ, ਭਾ ਤਾਈ ਨੂੰ ਵੀ ਨਹੀਂ ਕਰਨਾ ਚਾਹੀਦਾ, ਭਾਬੀ ਨੂੰ ਦਰਵਾਜ਼ਾ ਖੋਲ ਲੈਣਾ ਚਾਹੀਦਾ ਸੀਗਾ।
ਆਪਾਂ ਵੇਖ ਲਾ ਕਿੰਨੀ ਆਸ ਲਾਈਆਂ ਹਾਂ, ਅਸੀਂ ਸੋਚਿਆ ਸੀ ਕਿ ਭਾਬੀ ਚੰਗੇ ਹੋਣਗੇ, ਪਰ ਇਹ ਵੀ ਤਾਈ ਵਰਗੇ ਨਿਕਲੇ। ਆਪਣਾ ਕੰਮ ਵੀ ਨਹੀਂ ਕੀਤਾ ਹੈਗਾ, ਛੱਡ ਕੇ ਤੇ ਦਵਾ ਦਵ ਭੱਜ ਕੇ ਇੱਧਰ ਆ ਗਈਆਂ। ਚਲ ਆ ਗਾ, ਹੁਣ ਸਫਾਈਆਂ ਕਰੀਏ, ਮੁੜ ਕੇ ਕਾਲਜ ਦਾ ਕੰਮ ਵੀ ਕੰਪਲੀਟ ਕਰਨਾ, ਜਾਣਾ ਵੀ ਆ ਆਪਾਂ।
ਨਵ, ਕਿੱਧਰ ਤੁਸੀਂ ਤੁਰੀਆਂ ਫਿਰਦੀਆਂ ਜੇ?
ਹਾਂਜੀ ਵੀਰ। ਕੁਛ ਨਹੀਂ ਵੀਰ ਜੀ, ਇੱਥੋਂ ਹੀ ਆਈਆਂ ਵਾਂ।
ਤੇ ਘਰ ਨਹੀਂ ਉਦੋਂ ਦੀਆਂ ਆਈਆਂ ਹੈਗੀਆਂ?
ਘਰ ਅਸੀਂ ਹੋ ਕੇ ਆਈਆਂ ਵੀਰ ਜੀ, ਭਾਬੀ ਘਰੇ ਹੀ ਪਰ ਪੁੱਛਣ ਡੇ ਸੀ ਕੌਣ ਕੌਣ, ਦਰਵਾਜ਼ਾ ਨਹੀਂ ਖੋਲਿਆ ਉਹਨਾਂ ਨੇ।
ਗੇਟ ਹੀ ਨਹੀਂ ਖੋਲ੍ਹਿਆ ਉਹਨਾਂ ਨੇ ਤੇ ਅਸੀਂ ਹੁਣ ਵਾਪਸ ਆ ਗਏ ਹਾਂ।
ਅਸੀਂ ਬੈਲਾਂ ਵੀ ਮਾਰੀਆਂ ਸੀ।
ਗੇਟ ਨਹੀਂ ਖੋਲਿਆ ਤੇ ਮੰਮੀ ਵੀ ਘਰੇ ਸੀ, ਉਹਨੇ ਆਵਾਜ਼ ਦਿੱਤੀ ਅੰਦਰੋਂ?
ਹਾਂਜੀ, ਦਿੱਤੀ ਸੀ ਆਵਾਜ਼, ਪਰ ਨਾ ਤਾਈ ਜੀ ਗੁਰਦੁਆਰੇ ਗਏ, ਅਸੀਂ ਵੇਖੇ ਸੀਗੇ, ਇਕੱਲੇ ਗਏ ਨੇ, ਭਾਬੀ ਘਰੇ ਹੀ ਨੇ।
ਭਾਬੀ ਵੀ ਨਾ ਤਾਈ ਵਰਗੇ ਹੋ ਗਏ ਨੇ, ਅਸੀਂ ਬੜੇ ਚਾਅ ਨਾਲ ਭੱਜੀਆਂ ਗਈਆਂ ਸੀ ਕਿ ਚੱਲ ਜਾ ਕੇ ਤੇ ਉਹਨਾਂ ਨੂੰ ਮਿਲਦੇ ਹਾਂ।
ਨਹੀਂ ਨਾ ਵੇ, ਇਦਾਂ ਦੀ ਕੋਈ ਗੱਲ ਨਹੀਂ ਹੈ ਬਾਊ, ਉਹ ਇਦਾਂ ਕਰ ਨਹੀਂ ਸਕਦੀ। ਬਾਕੀ ਇਹ ਵੀ ਮੈਂ ਪੁੱਛਣਾ ਭਲਾ ਜਾ ਕੇ ਵੀ ਉਹਨੇ ਕਿਉਂ ਨਹੀਂ ਗੇਟ ਖੋਲਿਆ ਹੈਗਾ। ਅੱਬਲ ਤੇ ਤੁਸੀਂ ਦੋਵੇਂ ਜਣੀਆਂ ਬੈਠੋ ਮੇਰੇ ਨਾਲ ਤੇ ਆਓ।
ਨਹੀਂ ਕੋਈ ਨਹੀਂ ਵੀਰ ਜੀ, ਚਲੋ ਤੁਸੀਂ, ਅਸੀਂ ਆ ਜਾਂਦੀਆਂ ਵਾਂ, ਕਿੰਨੀ ਕੁ ਦੂਰ ਵਾ।
ਆਹੋ ਇਹ ਤੇ ਗੱਲ ਹੈ ਵਾ, ਪਰ ਤੈਨੂੰ ਪੱਕਾ ਪਤਾ ਵੀ ਅੱਗੋਂ ਆਵਾਜ਼ ਦਿੱਤੀ ਉਹਨੇ?
ਹਾਂਜੀ ਵੀਰ ਜੀ, ਅਸੀਂ ਨਿਆਣੀਆਂ ਥੋੜ੍ਹੀ ਆ। ਉਹਨਾਂ ਨੇ ਸਾਨੂੰ ਆਵਾਜ਼ ਮਾਰ ਕੇ ਪੁੱਛਿਆ ਸੀ ਵੀ ਕੌਣ ਆ, ਤੇ ਅਸੀਂ ਕਿਹਾ ਅਸੀਂ ਸਮਨ ਤੇ ਨਾ ਵਾ, ਤਾਂ ਵੀ ਨਹੀਂ ਉਹਨਾਂ ਨੇ ਗੇਟ ਖੋਲ੍ਹਿਆ, ਉੱਥੇ ਗੇਟ 'ਚ ਹੀ ਖਲੋਤੇ ਰਹੇ ਅੰਦਰ ਹੀ।
ਉਹਨੇ ਮੈਂ ਪੁੱਛਣਾ ਭਲਾ ਜਾ ਕੇ ਗੁਰਲੀਨ ਨੂੰ ਵੀ ਉਹਨੇ ਇਦਾਂ ਕਿਉਂ ਕੀਤਾ।
ਬੈਲਾਂ ਵੀ ਮਾਰੀਆਂ ਸੀ ਅਸੀਂ।
ਚਲੋ ਆਓ ਤੁਸੀਂ ਵੀ।
ਹਾਂ ਚਲੋ। ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਵ, ਤੁਸੀਂ ਮੇਰੀ ਭੈਣ ਤੇ ਬਹੁ, ਮੈਂ ਅੰਦਰੋਂ ਨਾ ਕੁਰਸੀਆਂ ਫੜ ਕੇ ਲਿਆਵਾਂ।
ਦੀਦੀ ਤੁਸੀਂ ਬਹੁਤ, ਮੈਂ ਪਾਣੀ ਲੈ ਕੇ ਆਈ।
ਠੀਕ ਆ ਵੀਰ ਜੀ।
ਦੀਦੀ, ਹੁਣ ਵੀ ਤੇ ਭਾਬੀ ਨੇ ਬੂਹਾ ਖੋਲਿਆ ਹੀ ਆ ਨਾ ਜਦੋਂ ਵੀਰ ਆਏ ਆ। ਅਸੀਂ ਆਵਾਜ਼ਾਂ ਮਾਰ ਮਾਰ ਥੱਕ ਗਏ ਹਾਂ ਤੇ ਅੱਗੋਂ ਬੂਹਾ ਹੀ ਨਹੀਂ ਖੋਲਦੇ।
ਤੇ ਹੋਰ ਸਮਣ, ਉਦੋਂ ਪੁੱਛੀ ਜਾਂਦੀ ਸੀ ਵੀ ਕੌਣ ਆ ਕੌਣ ਆ, ਅਸੀਂ ਦੱਸਿਆ ਵੀ ਹੈਗਾ ਸੀ।
ਆਹੋ।
ਅਮਨ, ਇੱਥੇ ਹੋ ਬਹੂ, ਇੱਥੇ ਬੈਠੋ।
ਨਹੀਂ, ਕੋਈ ਨਹੀਂ ਵੀਰ ਜੀ,
ਆਓ, ਇੱਧਰ ਆਓ।
ਨਹੀਂ, ਕੋਈ ਨਹੀਂ ਵੀਰ ਜੀ, ਤੁਸੀਂ ਇੱਥੇ ਬਹਿ ਜਾਓ, ਕੋਈ ਨਹੀਂ।
ਤੁਸੀਂ ਬੈਠੋ ਇੱਥੇ।
ਉਹ ਚਾਚਾ ਜੀ ਠੀਕ ਠਾਕ?
ਹਾਂਜੀ, ਠੀਕ ਨੇ, ਕੰਮ ਤੇ ਗਏ ਆ।
ਉਹਨਾਂ ਨੇ ਮੁੜ ਕੇ ਚੱਕਰ ਮਾਰਿਆ, ਮੈਂ ਤਾਂ ਆਖਿਆ ਪਤਾ ਨਹੀਂ ਕੋਈ ਯਾਰ ਬਿਜੀ ਹੋ ਗਏ, ਕੀ ਚੱਕਰ ਆ।
ਫਿਰ ਤੁਹਾਨੂੰ ਪਤਾ ਹੀ ਆ, ਉਹਨਾਂ ਨੂੰ ਕੰਮ ਤੋਂ ਛੁੱਟੀ ਨਾ ਮਿਲਦੀ ਹੈਗੀ। ਜੇ ਇੱਕ ਦਿਨ ਵੀ ਨਾ ਜਾਣ ਨਾ, ਤੇ ਉਦੋਂ ਦੇ ਉਹ ਪੈਸੇ ਕੱਟ ਲੈਂਦੇ ਆ। ਤੁਹਾਨੂੰ ਪਤਾ ਤੇ ਹੈਗਾ ਉਹਨਾਂ ਦੇ ਹਿਸਾਬ ਕਿਤਾਬ ਦਾ।
ਇਹ ਤਾਂ ਗੱਲ ਹੈ। ਨਾਲੇ ਤੈਨੂੰ ਪਤਾ ਹੀ ਆ ਬਹੁ, ਪ੍ਰਾਈਵੇਟ ਕੰਮਾਂ 'ਚ ਤੇ ਇਦਾਂ ਹੀ ਆ। ਇਹ ਕਿਹੜਾ ਸਰਕਾਰੀ ਆ ਵੀ ਨਾ ਵੀ ਜਾਵਾਂਗੇ ਤਦ ਵੀ ਉਹਨਾਂ ਨੇ ਦੇ ਦੇਣੀ ਆ ਦਿਹਾੜੀ, ਹੈ ਨਾ?
ਹਾਂਜੀ। ਹਾਂਜੀ।
ਤੇ ਰਾਤ ਤੇ ਹੁਣ ਡਿਊਟੀ ਉਹਨਾਂ ਦੀ ਕਿ ਦਿਨ ਤੇ ਆ?
ਨਹੀਂ, ਹੈਗੀ ਤੇ ਦਿਨ ਦੀ ਆ।
ਅੱਛਾ, ਦਿਨੇ ਜਾਂਦੇ ਆ।
ਹਾਂਜੀ।
ਠੀਕ।
ਤੇ ਮੁੜ ਕੇ ਫਿਰ ਥੱਕ ਥੁੱਕ ਜਾਂਦੇ ਨੇ ਤੇ ਫਿਰ ਇੱਧਰ ਤਾਂ ਹੀ ਨਹੀਂ ਆਇਆ ਜਾਂਦਾ ਉਹਨਾਂ ਤੋਂ।
ਗੁਰਲੀਨ ਯਾਰ, ਨਾ ਹੁਣੀ ਕਹਿੰਦੇ ਕਿ ਆਪਾਂ ਦਰਵਾਜ਼ਾ ਖੜਕਾ ਕੇ ਗਏ ਹਾਂ ਤੇ ਤੁਸੀਂ ਆਵਾਜ਼ ਨਹੀਂ ਦਿੱਤੀ, ਤਦ ਵੀ ਨੀ ਬੂਹਾ ਖੋਲਿਆਗਾ।
ਮੈਨੂੰ ਮੰਮੀ ਆਂਦੇ ਸੀ ਵੀ ਮੈਂ ਆਵਾਂਗੀ ਜਾਂ ਲਵ ਆਏਗਾ ਫੇਰ ਦਰਵਾਜ਼ਾ ਖੋਲਣਾ ਵਾ।
ਦੱਸ, ਮੰਮੀ ਦਾ ਵੀ ਦਿਮਾਗ ਖਰਾਬ ਹੋਇਆ। ਇਦਾਂ ਚੰਗੇ ਲੱਗੀਦਾ ਦੱਸ? ਉਹ ਵਿਚਾਰੀਆਂ ਨਿਆਣੀਆਂ ਧੀਆਂ, ਦੱਸ, ਇਹੋ ਜਿਹੀਆਂ ਗੱਲਾਂ ਮੈਨੂੰ ਸਮਝ ਨਹੀਂ ਆਉਂਦੀਆਂ। ਤੇ ਬਾਕੀ ਬਾਊ, ਮੰਨ ਲਾ ਮੰਮੀ ਤੈਨੂੰ ਕੀ ਗੱਲਾਂ ਰੋਕਦੀ ਹੈ, ਤੂੰ ਮੰਨ ਵੀ ਲਿਆ ਕਰ, ਪਰ ਥੋੜਾ ਜਿਹਾ ਆਪਣਾ ਮਾਈਂਡ ਹੀ ਵਰਤਿਆ ਕਰ। ਜਿਹੜੀ ਚੀਜ਼ ਗਲਤ ਆ ਉਹਨੂੰ ਗਲਤ ਕਰਿਆ ਕਰ, ਕਿਉਂਕਿ ਆਪਾਂ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣਾ ਵਾ। ਦੋਵੇਂ ਪੜ੍ਹੇ ਲਿਖੇ ਆ।
ਗਲਤ ਤੇ ਮੈਨੂੰ ਵੀ ਲੱਗਣ ਡਿਆ ਸੀ। ਮੈਂ ਤਾਂ ਖੁਦ ਆਨੀ ਆ ਵੀ ਉਹ ਸਾਡੇ ਘਰ ਆਉਣ, ਤੇ ਮੰਮੀ ਨੇ ਜਦੋਂ ਮੈਨੂੰ ਕਿਹਾ ਸੀ ਤੇ ਮੈਂ ਫਿਰ ਉਹਨਾਂ ਦੀ ਵੀ ਆਗਿਆ ਮੰਨਣੀ ਸੀ ਨਾ, ਜੋ ਮੈਨੂੰ ਕਹਿ ਕੇ ਗਏ ਸੀ।
ਉਹ ਤਾਂ ਤੇਰੀ ਗੱਲ ਠੀਕ ਆ, ਪਰ ਇਦਾਂ ਮੰਨ ਲਾ ਬਾਹਰ ਕਿਸੇ ਨੂੰ ਪਤਾ ਲੱਗੇਗਾ ਤੇ ਚੰਗੇ ਲੱਗਣਗੇ? ਸਾਨੂੰ ਕਿੱਦਾਂ ਗੱਲਾਂ ਕਰਨਗੇ ਵੀ ਇਹ ਕੁੜੀਆਂ ਘਰੋਂ ਆਣ ਕੇ ਵਿਚਾਰੀਆਂ ਕੋਈ ਚੁੱਕ ਕੇ ਲੈ ਜਾਣਾ ਉਹਨਾਂ ਦਾ। ਜੇ ਉਹ ਨਿਆਣੀਆਂ ਆ ਜਾਂਦੀਆਂ ਨੇ, ਉਹਨਾਂ ਦਾ ਵੀਰ ਨਹੀਂ ਹੈਗਾ ਤੇ ਇੱਥੇ ਘਰ ਆ ਜਾਂਦੀਆਂ ਤੇ ਫਿਰ ਕੀ ਹੋ ਜਾਂਦਾ ਵਾ?
ਵੀਰ ਕਿਉਂ ਨਹੀਂ ਹੈਗਾ? ਤੁਸੀਂ ਏਦਾਂ ਕਿਉਂ ਆਂਦੇ ਹੋ? ਵੀਰ ਵੇਖੋ ਹਾਂ ਤੁਸੀਂ ਉਹਨਾਂ ਦੇ।
ਉਹ ਤਾਂ ਮੈਂ ਉਹਨਾਂ ਨਾਲ ਆਪਣੇ ਨਾਲੋਂ ਵੱਧ ਉਹਨਾਂ ਨੂੰ ਕਰਦਾ ਵਾਂ, ਪਤਾ ਵਾ ਉਹਨਾਂ ਨੂੰ, ਪਰ ਫਿਰ ਵੀ ਮੈਂ ਉਹ ਚੀਜ਼ ਸਮਝਣ ਦੀ ਕੋਸ਼ਿਸ਼ ਕਰਿਆ ਕਰ ਕਰ ਲਈ। ਮੇਰਾ ਬਹੂ ਨਾ, ਅੱਗੇ ਤੋਂ ਇਹ ਚੀਜ਼ ਦਾ ਖਿਆਲ ਰੱਖੀ ਹੈਗਾ।
ਕੋਈ ਗੱਲ ਨਹੀਂ, ਮੈਂ ਨਾ ਧਿਆਨ ਰੱਖਾਂਗੀ।
ਤੇ
ਮੰਮੀ ਜੇ ਕਹਿਣਗੇ ਵੀ ਤੇ ਕੋਈ ਗੱਲ ਨੀ, ਮੈਂ ਝਿੜਕਾਂ ਖਾ ਲਿਆ ਕਰਾਂਗੀ ਇਹਨਾਂ ਬਦਲੇ।
ਪਤਾ ਕੀ ਆ, ਮੰਮੀ ਤੇ ਸ਼ੁਰੂ ਤੋਂ ਇਦਾਂ ਹੀ ਕਰਦੇ ਆ। ਪਤਾ ਨਹੀਂ ਮੰਮੀ ਕਿਉਂ ਇੰਨਾ ਵਿਤਕਰਾ ਇਹਨਾਂ ਨਾਲ ਕਰਦੇ ਆ, ਮੈਨੂੰ ਤੇ ਇਹ ਨਹੀਂ ਸਮਝ ਲੱਗੀ ਹੈਗੀ। ਜੇ ਚਾਚਾ ਵਿਚਾਰਾ ਉਹ ਇੰਨਾ ਚੰਗਾ, ਉਹਨੂੰ ਅੱਧੀ ਆਵਾਜ਼ ਪੈਲੀ ਜੀ ਆਵਾਜ਼ ਮਾਰਾਂ ਨਾ ਕੋਈ ਕੰਮ ਤੇ ਉਸੇ ਵੇਲੇ ਆਪਣਾ ਵਿਚਾਰਾ ਕੰਮ ਛੱਡ ਕੇ ਤੇ ਪਹਿਲਾਂ ਮੇਰੀ ਸੁਣਦਾ ਵਾ। ਤੇ ਪਤਾ ਨਹੀਂ ਮੈਨੂੰ ਕੁਝ ਨਹੀਂ ਸਮਝ ਇਹਨਾਂ ਦੀ ਲੱਗਦੀ। ਮੈਂ ਤੇ ਸਮਝਾ ਸਮਝਾ ਕੇ ਮੰਮੀ ਨੂੰ ਹਾਰ ਗਿਆ। ਤੇ ਨਾਲੇ ਇੱਕ ਗੱਲ ਹੋਰ ਹੀ, ਮੰਮੀ ਦੀਆਂ ਐਵੇਂ ਕਈ ਗੱਲਾਂ ਜਾਣ ਕੇ ਨਾ ਤੂੰ ਨਾ ਇਹੋ ਜਿਹੀਆਂ ਗੱਲਾਂ ਕਰਨ ਲੱਗੀ ਹੈਗਾ। ਤੂੰ ਜੋ ਤੇਰਾ ਨੇਚਰ ਹੈਗਾ ਨਾ, ਸੁਭਾਅ ਆਪਣਾ ਉਹੀ ਰੱਖੀ ਹੈਗਾ।
ਠੀਕ ਜੀ, ਉਦਾਂ ਤੇ ਮੈਂ ਵੀ ਤੁਹਾਡੇ ਨਾਲ ਗੱਲ ਕਰਨੀ ਸੀ ਵੀ ਮੰਮੀ ਹੁਣੀ ਕਿੱਦਾਂ ਕਰਦੇ ਆ ਨਵ ਦੀਦੀ ਹੁਣਾਂ ਨਾਲ, ਪਰ ਮੈਂ ਫੇਰ ਨਹੀਂ ਗੱਲ ਕੀਤੀ। ਮੈਂ ਕਿਹਾ ਵੀ ਤੁਸੀਂ ਕਹਿਣਾ ਵਾ ਵੀ ਹਜੇ ਆਈ ਨੂੰ ਕਿਹੜੇ ਦਿਨ ਹੋਏ ਆ ਤੇ ਪਹਿਲਾਂ ਹੀ ਸਾਡੇ ਘਰਾਂ 'ਚ ਆਣ ਕੇ ਗੱਲਾਂ ਕਰਨ ਲੱਗ ਪਈ।
ਚੱਲ ਠੀਕ ਹੈ, ਕੋਈ ਗੱਲ ਨਹੀਂ, ਛੱਡ ਇਹਨਾਂ ਗੱਲਾਂ ਨੂੰ। ਤੇ ਤੂੰ ਇਹ ਆ ਵੀ ਵਧੀਆ ਜਿਹਾ ਹੁਣ ਇਹਨਾਂ ਨੂੰ ਚਾਹ ਪਾਣੀ ਪਿਆ ਇਹਨਾਂ ਨੂੰ, ਤੇ ਨਾਲੇ ਇਹ ਆ ਵੀ ਇਹਨਾਂ ਨਾਲ ਗੱਲਾਂ ਬਾਤਾਂ ਮਾਰ, ਕਿਉਂਕਿ ਉਹਨਾਂ ਦਾ ਵੀ ਮੂਡ ਠੀਕ ਹੋ ਜੇ, ਤੇਰਾ ਵੀ ਹੋ ਜੇ।
ਚਲੋ
ਐਵੇਂ ਦਿਲ ਛੋਟਾ ਜਿਹਾ ਕਰਨ ਦੀਆਂ ਤੇ ਮੂੰਹ ਰੋਣ ਵਾਲਾ ਬਣਾਇਆ ਸੀ।
ਐਵੇਂ ਕਮਲੀਆਂ ਡਈਆਂ ਨੇ, ਕੋਈ ਗੱਲ ਨਹੀਂ, ਮੈਂ ਜਾਂਦੀ।
ਹਾਂ।
ਨਹੀਂ ਭਾਬੀ ਜੀ, ਮੈਂ ਤਾਂ ਨਹੀਂ ਪਾਣੀ ਪੀਣਾ ਹੈਗਾ।
ਮੈਂ ਪੀ ਲੈਂਦੀ।
ਵੀਰ ਜੀ ਨੂੰ ਕਹਿ ਦਿਓ।
ਨਹੀਂ ਬਸ।
ਦੀਦੀ, ਤੁਸੀਂ ਪਾਣੀ ਨਹੀਂ ਪੀਤਾ, ਮੈਨੂੰ ਲੱਗਦਾ ਤੁਸੀਂ ਗੁੱਸਾ ਕੀਤਾ ਮੈਂ ਕੁੰਡਾ ਨਹੀਂ ਖੋਲਿਆ।
ਨਹੀਂ ਨਹੀਂ ਭਾਬੀ ਜੀ, ਗੁੱਸਾ ਅਸੀਂ ਕਿਹੜੀ ਗੱਲੋਂ ਕਰਨਾ ਵਾ, ਨਾਲੇ ਸਾਨੂੰ ਪਤਾ ਵਾ ਤੁਸੀਂ ਕਿਹੜੀ ਗੱਲੋਂ ਨਹੀਂ ਕੁੰਡਾ ਖੋਲਿਆ। ਤੇ ਨਾਲੇ ਦੂਜੀ ਗੱਲ ਇਹ, ਤੁਸੀਂ ਨਾ ਸਾਨੂੰ ਦੀਦੀ ਦੀਦੀ ਨਾ ਕਿਹਾ ਕਰੋ, ਮੇਰਾ ਨਾਂ ਨਵ ਆ ਤੇ ਇਹਦਾ ਨਾਂ ਸਮਨ ਆ, ਤੁਸੀਂ ਸਾਨੂੰ ਸਾਡੇ ਨਾਂ ਨਾ ਬੁਲਾਇਆ ਕਰੋ, ਅਸੀਂ ਤੁਹਾਡੇ ਤੋਂ ਛੋਟੀਆਂ ਵਾਂ।
ਚਲੋ ਕੋਈ ਗੱਲ ਨਹੀਂ।
ਤੇ ਚਲੋ ਹੁਣ ਕੋਈ ਨਹੀਂ, ਤੁਸੀਂ ਬਹਿ ਜਾਓ ਸਾਡੇ ਲਾਗੇ।
ਤੁਸੀਂ ਬਹੋ ਤੇ ਮੈਂ ਤੁਹਾਡੇ ਲਈ ਚਾਹ ਬਣਾ ਲਿਆਉਣੀ ਆ।
ਨਹੀਂ ਨਹੀਂ ਭਾਬੀ ਜੀ, ਤੁਸੀਂ ਬਹੁਤ ਸਾਡੇ ਹੁੰਦੇ ਤੁਸੀਂ ਕੱਲ ਹੀ ਕੰਮ ਕਰਨਾ ਵਾ, ਅਸੀਂ ਚਾਹ ਬਣਾ ਕੇ ਲਿਆਉਣੀਆਂ ਵਾ।
ਨਹੀਂ, ਤੁਸੀਂ ਚੰਗੇ ਲੱਗਦੀ ਆ ਮੈਂ।
ਨਹੀਂ ਨਹੀਂ ਕੋਈ ਗੱਲ ਨਹੀਂ, ਤੁਸੀਂ ਬਹੁਤ ਲਿਆਓ ਆ, ਮੈਨੂੰ ਫੜਾ ਦਿਓ, ਅਸੀਂ ਚਾਹ ਬਣਾ ਕੇ ਲਿਆਉਂਦੇ ਹਾਂ ਤੁਹਾਡੇ ਵਾਸਤੇ।
ਲਿਆ, ਮੈਂ ਲੈ ਜਾਂਦੀ ਆ।
ਚਲ ਆ ਜਾ ਸਮਣ, ਆਪਾਂ ਚਾਹ ਬਣਾਉਂਦੇ ਹਾਂ।
ਚਲੋ ਮੈਂ ਵੀ ਤੁਹਾਡੇ ਨਾਲ ਜਾਂਦੀ ਆ।
ਭਾਬੀ ਜੀ, ਤੁਸੀਂ ਨਾ ਇੱਥੇ ਖਲੋ ਕੇ ਵੇਖੋ ਅਸੀਂ ਕਿੱਦਾਂ ਕੰਮ ਕਰਦੇ ਹਾਂ, ਅਸੀਂ ਚਾਹ ਬਣਾਉਂਦੇ ਹਾਂ।
ਤੁਸੀਂ ਖਲੋਵੋ ਤੇ ਮੈਂ ਚਾਹ ਬਣਾਉਣੀ ਆ।
ਸਾਡੇ ਹੁੰਦਿਆਂ ਹੁਣ ਤੁਸੀਂ ਕੰਮ ਕਰੋਗੇ, ਕੋਈ ਗੱਲ ਨਹੀਂ।
ਅਸੀਂ ਬਣਾ ਲੈਂਦੇ ਭਾਬੀ, ਤੁਸੀਂ ਇੱਧਰ ਆ ਜਾਓ, ਅਸੀਂ ਗੱਲਾਂ ਬਾਤਾਂ ਮਾਰਦੇ ਆ। ਪਿੰਡੋਂ ਫੋਨ ਆਇਆ ਤੇ?
ਫੋਨ ਤੇ ਆਉਂਦਾ ਹੀ ਰਹਿੰਦਾ ਵਾ।
ਤੇ ਭਾਬੀ ਜੀ, ਪਿੰਡ ਫੇਰ ਆਪਾਂ ਆਏ ਹੋ ਤੁਸੀਂ?
ਨਹੀਂ ਨਵ, ਹਜੇ ਜਾਣਾ ਵਾ।
ਠੀਕ ਆ।
ਤਾਈ
ਤੁਸੀਂ ਨਾਲ ਜਾਣਾ ਸਾਡੇ? ਤੁਹਾਨੂੰ ਲੈ ਜਾਂਗੇ।
ਨਹੀਂ ਨਹੀਂ ਭਾਬੀ ਜੀ, ਅਸੀਂ ਨਹੀਂ ਜਾਣਾ ਹੈਗਾ, ਸਾਡੇ ਤੇ ਆਪਣੇ ਨਹੀਂ ਕੰਮ ਮੁੱਕਦੇ ਹੈਗੇ।
ਚਲ ਜਾਂਗੇ।
ਤਾਂ
ਕੋਈ ਗੱਲ ਨਹੀਂ, ਚੱਲ ਜਿਓ।
ਚਲੋ ਕੋਈ ਗੱਲ ਨਹੀਂ ਭਾਬੀ ਜੀ, ਜਦੋਂ ਟਾਈਮ ਆਊਗਾ ਨਾ ਉਦੋਂ ਵੇਖ ਲਾਂਗੇ, ਜਿੱਦਾਂ ਦਾ ਸਮਾਂ ਹੋਊਗਾ ਨਾ ਉਸ ਹਿਸਾਬ ਨਾਲ ਆਪਾਂ ਕਰ ਲਾਂਗੇ।
ਤਾਈ ਜੀ ਵੀ ਨਾਲ ਜਾਣਗੇ?
ਚਲੋ ਠੀਕ ਆ। ਮੰਮੀ ਨੇ ਨਹੀਂ ਜਾਣਾ, ਉਹ ਆਂਦੀ ਵੀ ਤੁਸੀਂ ਦੋਵੇਂ ਜੀ ਜਾਇਓ।
ਤੇ ਫਿਰ ਸਮਣ ਆਪਾਂ ਵੀ ਨਾ ਜਾਵਾਂਗੇ, ਫਿਰ ਇਦਾਂ ਚੰਗੇ ਨਹੀਂ ਲੱਗੀਦਾ ਹੈਗਾ। ਜਦੋਂ ਤਾਈ ਜੀ ਕਹਿੰਦੇ ਕਿ ਤੁਸੀਂ ਦੋਵੇਂ ਜੀ ਜਾਇਓ, ਤੇ ਜਦੋਂ ਆਪਾਂ ਭਾਬੀ ਜੀ ਨੂੰ ਲੈਣ ਜਾਣਾ ਵਾ ਨਾ ਤੇ ਉਦੋਂ ਆਪਾਂ ਜਾਵਾਂਗੇ।
ਉਹ ਕੋਈ ਗੱਲ ਨਹੀਂ, ਤੁਸੀਂ ਮੇਰੇ ਨਾਲ ਚੱਲ ਜਿਓ।
ਕੋਈ ਗੱਲ ਨਹੀਂ ਭਾਬੀ ਜੀ।
ਕੋਈ ਨਹੀਂ ਭਾਬੀ।
ਤੇ ਤੁਹਾਡਾ ਨਾ ਚੂੜਾ ਕਿੰਨਾ ਸੋਹਣਾ ਲੱਗਣ ਡਿਆ, ਰੰਗ ਵੀ ਕਿੰਨਾ ਪਿਆਰਾ ਵਾ, ਸੂਟ ਦੇ ਨਾਲ ਹੀ ਮੈਚ ਹੋ ਗਿਆ ਵਾ।
ਹਾਂ, ਅੱਜ ਤੇ ਸੱਚੀ ਤੁਸੀਂ ਸੂਟ ਦੇ ਨਾਲ ਹੀ ਬਿੰਦੀ, ਲਿਪਸਟਿਕ ਸਾਰਾ ਕੁਝ ਮੈਚ ਕਰਕੇ ਲਾਇਆ, ਬੜੇ ਹੀ ਸੋਹਣੇ ਲੱਗਣ ਡੇ ਜੇ।
ਹਾਂ,
ਅਸੀਂ ਆਪਣੀਆਂ
ਤੁਸੀਂ ਵੀ ਬੜੀਆਂ ਸੋਹਣੀਆਂ ਦੋਨੋਂ।
ਹਾਂ, ਅਸੀਂ ਆਪਣੀਆਂ ਸਹੇਲੀਆਂ ਨੂੰ ਫੋਟੋ ਵਿਖਾਈ ਸੀ ਕਿ ਆਹ ਸਾਡੀ ਭਾਬੀ, ਤੇ ਕਹਿੰਦੇ ਤੁਹਾਡੀ ਭਾਬੀ ਬਹੁਤ ਸੋਹਣੀ ਆ।
ਤੇ ਨਾਲੇ ਭਾਬੀ ਜੀ ਪਤਾ ਕੀ ਆ, ਅਸੀਂ ਨਾ ਚੂੜੀਆਂ ਲੈ ਕੇ ਆਵਾਂਗੀਆਂ ਕੱਚ ਦੀਆਂ, ਤੇ ਇਹਨਾਂ ਦੇ ਅੱਗੇ ਪਾਇਓ, ਬੜੀਆਂ ਸੋਹਣੀਆਂ ਲੱਗਦੀਆਂ ਨੇ ਵੀ ਪਾਈਆਂ। ਕਹਿੰਦੇ ਪਾਉਣੀਆਂ ਚਾਹੀਦੀਆਂ ਵਾ, ਚੰਗੀਆਂ ਹੁੰਦੀਆਂ ਵਾ, ਤੇ ਇਹ ਗੱਲ ਸਹੀ ਹੈ?
ਆਂਦੇ ਤੇ ਸਹੀ ਆ, ਕੋਈ ਗੱਲ ਨਹੀਂ, ਤੁਸੀਂ ਲਿਆਇਓ ਤੇ ਮੈਂ ਪਾ ਲਾਂਗੀ, ਠੀਕ ਆ?
ਪਾ ਲਓਗੇ ਨਾ?
ਹਾਂ, ਪਾ ਲਾਂਗੀ, ਕਿਉਂ ਨਹੀਂ ਪਾਉਣੀਆਂ।
ਚਲੋ ਠੀਕ ਆ ਫਿਰ, ਅਸੀਂ ਕਿਹਾ ਤੁਹਾਨੂੰ ਇੱਕ ਵਾਰੀ ਪੁੱਛ ਲਾਂਗੇ, ਐਵੇਂ ਕਿਤੇ ਬਾਅਦ ਵਿੱਚ ਤੁਸੀਂ ਮਨਾ ਹੀ ਨਾ ਕਰ ਦਿਓ ਤੇ ਸਾਡਾ ਦਿਲ ਹੀ ਨਾ ਕਿਤੇ ਟੁੱਟ ਜੇ, ਅਸੀਂ ਤਾਂ ਨਹੀਂ ਲੈ ਕੇ ਆਈਆਂ। ਤੇ ਹੁਣ ਜਦੋਂ ਅਸੀਂ ਕਾਲਜ ਜਾਵਾਂਗੇ ਨਾ ਤੇ ਆਉਂਦੇ ਟਾਈਮ ਤੁਹਾਡੇ ਲਈ ਜ਼ਰੂਰ ਲੈ ਕੇ ਆਵਾਂਗੇ।
ਤੁਸੀਂ ਏਦਾਂ ਨਾ ਮਨ 'ਚ ਕਦੇ ਵੀ ਨਹੀਂ ਲਿਆਉਣਾ ਵੀ ਤੁਹਾਡੀ ਚੀਜ਼ ਲਈ ਮੈਂ ਨਾ ਪਾਵਾਂਗੀ।
ਚਲੋ ਠੀਕ ਹੈ, ਤੇ ਫਿਰ ਭਾਬੀ ਜੀ ਤੁਹਾਨੂੰ ਨਾ ਅਸੀਂ ਆਪਣੇ ਘਰ ਵੀ ਬੁਲਾਵਾਂਗੇ ਤੇ ਤੁਸੀਂ ਆਇਓ, ਫਿਰ ਤੁਹਾਡੇ ਲਈ ਅਸੀਂ ਸੋਹਣਾ ਜਿਹਾ ਸੂਟ ਲੈ ਕੇ ਆਵਾਂਗੀਆਂ।
ਮੈਂ ਤੁਹਾਡੇ ਘਰ ਆਉਂਗੀ, ਤੁਸੀਂ ਸੂਟ ਨਹੀਂ ਲੈ ਕੇ ਆਉਣਾ, ਖਰਚਾ ਨਹੀਂ ਕਰਨਾ, ਠੀਕ ਆ?
ਨਹੀਂ ਨਹੀਂ, ਇਦਾਂ ਥੋੜੀ ਤੁਹਾਨੂੰ ਅਸੀਂ ਸੱਖਣੇ ਥੋੜੀ ਖਲਾ ਦੇਣਾ ਆਪਣੇ ਘਰੋਂ। ਜੇ ਸਾਡੇ ਮੰਮੀ ਹੁੰਦੇ ਤੇ ਉਹਨਾਂ ਨੇ ਵੀ ਤੁਹਾਡੀਆਂ ਸਾਰੀਆਂ ਰੀਝਾਂ ਪੂਰੀਆਂ ਕਰਨੀਆਂ ਸੀ ਨਾ, ਜਿਹੜੀ ਜਿਹੜੀ ਚੀਜ਼ ਦੇਣੀ ਦਵਾਉਣੀ ਤੁਹਾਨੂੰ ਦੇਣੀ ਸੀ ਨਾ, ਤੇ ਉਹ ਸਾਰੇ ਕੰਮ ਹੁਣ ਅਸੀਂ ਕਰਾਂਗੇ। ਨਾਲੇ ਤੁਸੀਂ ਯਾਦ ਕਰੋਗੇ ਕਿ ਮੇਰੀਆਂ ਨਨਾਣਾਂ ਮੇਰੇ ਲਈ ਕਿੰਨਾ ਸੋਹਣਾ ਸੂਟ ਲੈ ਕੇ ਆਈਆਂ ਵਾ।
ਤੁਸੀਂ ਨਾ ਨਵ, ਤੁਸੀਂ ਏਦਾਂ ਨਾ ਮਨ ਚ ਲਿਆਇਆ ਕਰੋ ਵੀ ਤੁਹਾਡੀ ਮੰਮਾ ਹੈ ਨਹੀਂ ਆ। ਜਿਹੜੀ ਮੇਰੀ ਮੰਮਾ ਉਹ ਵੀ ਤੁਹਾਡੀ ਮੰਮਾ ਹੀ ਆ।
ਉਹ ਤੇ ਗੱਲ ਤੁਹਾਡੀ ਸਹੀ ਆ, ਪਰ ਫਿਰ ਵੀ ਭਾਬੀ ਜੀ, ਜਿਹੜੀਆਂ ਆਪਣੀਆਂ ਮਾਵਾਂ ਹੁੰਦੀਆਂ ਵਾ ਨਾ, ਉਹ ਆਪਣੀਆਂ ਹੀ ਹੁੰਦੀਆਂ ਵਾ।
ਪਰ ਭਾਬੀ ਜੀ, ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਵੀਰ ਜੀ ਸਾਡੇ ਨਾਲ ਬੜਾ ਹੀ ਕਰਦੇ ਨੇ। ਬੇਸ਼ੱਕ ਸਾਡਾ ਭਰਾ ਨਹੀਂ ਨਾ ਹੈਗਾ, ਪਰ ਲਵ ਵੀਰ ਜੀ ਨੇ ਕਦੀ ਸਾਨੂੰ ਕਮੀ ਮਹਿਸੂਸ ਨਹੀਂ ਹੋਣ ਦਿੱਤੀ ਭਰਾ ਦੀ। ਬਸ ਮਾਂ ਦੀ ਕਮੀ ਮਹਿਸੂਸ ਹੁੰਦੀ ਆ। ਸ਼ਾਇਦ ਸਾਡੀ ਮਾਂ ਵੀ ਹੁੰਦੀ ਨਾ ਤੇ ਸਾਡੇ ਨਾਲ ਬਹੁਤ ਕਰਦੀ।
ਏਦਾਂ ਨਾ ਤੁਸੀਂ ਮਨ ਚ ਲਿਆਇਆ ਕਰੋ, ਭਰਜਾਈ ਵੀ ਮਾਵਾਂ ਬਰੋਬਰ ਹੁੰਦੀ ਆ, ਠੀਕ ਆ? ਤੇ ਤੁਸੀਂ ਹੁਣ ਮੈਨੂੰ ਮਾਂ ਹੀ ਸਮਝ ਲਿਆ ਕਰੋ, ਤੇ ਨਾਲੇ ਕੋਈ ਵੀ ਗੱਲ ਹੋਈ ਨਾ, ਤੁਸੀਂ ਮੇਰੇ ਨਾਲ ਗੱਲ ਕਰਿਆ ਕਰਨੀ ਆ, ਮੈਂ ਤੁਹਾਡੇ ਵੀਰ ਨਾਲ ਨਹੀਂ ਗੱਲ ਕਰਿਆ ਕਰਨੀ।
ਹਾਂ,
ਸਾਨੂੰ ਬੜੀ ਖੁਸ਼ੀ ਹੋਈ ਆ ਭਾਬੀ ਜੀ ਤੁਹਾਨੂੰ ਮਿਲ ਕੇ। ਅਸੀਂ ਸਾਡੇ ਦਿਲ 'ਚ ਤੇ ਬੜਾ ਚਾਅ ਸੀ ਕਿ ਭਾਬੀ ਕਦੋਂ ਇਕੱਲੀ ਹੋਵੇਗੀ, ਮਿਲਣ ਜਾਵਾਂਗੇ, ਗੱਲਾਂ ਕਰਾਂਗੇ, ਤੇ ਅੱਜ ਸਾਡਾ ਚਾਅ ਪੂਰਾ ਹੋ ਗਿਆ। ਚੱਲ ਏਦਾਂ ਹੀ ਰੋਜ਼ ਪਰਮਾਤਮਾ ਸਾਨੂੰ ਤੁਹਾਡੇ ਨਾਲ ਮਿਲਾ ਦਿਆ ਕਰੇ ਤੇ ਅਸੀਂ ਗੱਲਾਂ ਬਾਤਾਂ ਕਰਿਆ ਕਰੀਏ।
ਤੁਸੀਂ ਕੋ-
ਨਾਲੇ ਨਾ ਵਿੱਚੋਂ ਸਾਨੂੰ ਨਾ ਡਰ ਵੀ ਲੱਗਦਾ ਸੀ ਕਿ ਪਤਾ ਨਹੀਂ ਭਾਬੀ ਜੀ ਕਿੱਦਾਂ ਦੇ ਹੋਣਗੇ। ਤੁਸੀਂ ਤੇ ਸੱਚੀ ਬਹੁਤ ਹੀ ਚੰਗੇ ਹੋ।
ਕੋਈ
ਬੜੇ ਹੀ ਕਿਊਟ ਵੀ ਬਹੁਤ ਜ਼ਿਆਦੇ ਹੋ।
ਮੈਂ ਸਭ ਕਹਿਣ ਡਈ ਹਾਂ ਮੰਮੀ ਹੁਣਾਂ ਨੂੰ ਵੀ ਨਵ ਹੁਣਾਂ ਨੂੰ ਬੁਲਾ ਦਿਓ, ਤੇ ਉਹ ਆਂਦੀਆਂ ਉਹ ਕਾਲਜ ਗਈਆਂ ਹੋਣੀਆਂ, ਸ਼ਾਮ ਨੂੰ ਬੁਲਾਵਾਂਗੀ।
ਹਾਂਜੀ, ਫਿਰ ਤੁਹਾਨੂੰ ਪਤਾ ਵਾ ਅਸੀਂ ਪੜਨ ਵੀ ਜਾਂਦੇ ਹਾਂ ਤੇ ਫਿਰ ਘਰ ਦਾ ਕੰਮ ਕੁੰਮ ਵੀ ਕਰਨਾ ਪੈਂਦਾ, ਤਾਂ ਕਰਕੇ ਸਾਡਾ ਟਾਈਮ ਨਹੀਂ ਲੱਗਦਾ ਹੈਗਾ।
ਨਵ ਦੀਦੀ, ਜਿਹੜੀ ਉਹ ਰਮਨ ਸਹੇਲੀ ਨਹੀਂ ਸੀ ਮੇਰੀ, ਜਦੋਂ ਮੈਂ ਭਾਬੀ ਦੀ ਫੋਟੋ ਤੇ ਵੀਰ ਦੀ ਫੋਟੋ ਵਿਖਾਈ ਨਾ, ਤੇ ਮੈਨੂੰ ਕਹਿੰਦੀ ਇਹ ਤਾਂ ਜੋੜੀ ਬਹੁਤ ਸੋਹਣੀ ਆ, ਰੱਬ ਨੇ ਵਿਹਲੇ ਬਹਿ ਕੇ ਬਣਾਈ ਹੋਣੀ ਆ, ਐਡੀ ਸੋਹਣੀ ਜੋੜੀ ਆ ਤੁਹਾਡੀ ਵੀਰ ਤੇ ਭਰਜਾਈ ਦੀ।
ਅੱਛਾ,
ਹਾਂ, ਬੜੀ ਖੁਸ਼ ਹੋਣ ਡਈ ਸੀ, ਕਹਿੰਦੇ ਤੁਹਾਡੇ ਵੀਰ ਵੀ ਬੜਾ ਸੋਹਣਾ ਤੇ ਭਰਜਾਈ ਵੀ ਬੜੀ ਸੋਹਣੀ ਆ, ਬੜੀ ਤਾਰੀਫ ਕਰਨ ਡਈ ਸੀ।
ਤਾਰੀਫ ਕਰਨੀ ਤੇ ਬਣਦੀ ਆ ਨਾ, ਹੈ ਹੀ ਇੰਨੇ ਸੋਹਣੇ ਆ ਤੇ ਨਾਲੇ ਦਿਲ ਦੇ ਵੀ ਕਿੰਨੇ ਚੰਗੇ ਆ।
ਤੁਸੀਂ ਵੀ ਦੋਵੇਂ ਜਾਣੀਆਂ ਨਾ ਬੜੀਆਂ ਚੰਗੀਆਂ ਜੀ, ਨਾਲ ਦਿਲ ਦੀਆਂ ਸਾਫ਼ ਜੀ। ਤੁਸੀਂ ਆਪ ਚੰਗੀਆਂ ਨਾ, ਤੁਹਾਨੂੰ ਸਾਰੇ ਚੰਗੇ ਲੱਗਦੇ ਆ।
ਚਲੋ ਭਾਬੀ ਜੀ, ਉਹ ਤੇ ਸਾਰੀ ਕਰਮਾਂ ਦੀ ਗੱਲ ਆ, ਕੌਣ ਚੰਗਾ ਤੇ ਕੌਣ ਮਾੜਾ ਵਾ। ਤੇ ਨਾਲੇ ਨਾ ਇੱਕ ਗੱਲ ਹੋਰ ਭਾਬੀ ਜੀ, ਤੁਹਾਡੇ ਸੂਟ ਇੰਨੇ ਸੋਹਣੇ ਸੋਹਣੇ ਤੁਸੀਂ ਕਿੱਥੋਂ ਬਣਾਏ ਨੇ?
ਮੈਂ ਬਟਾਲੇ ਤੋਂ ਬਣਾਏ ਸੀ। ਮੈਂ ਜਿੱਦਣ ਜਾਊਂਗੀ ਨਾ ਪਿੰਡ ਜਾਂ ਮੈਂ ਬਟਾਲੇ ਜਾਊਂਗੀ ਵੀਰ ਤੁਹਾਡੇ ਨਾਲ, ਮੈਂ ਫਿਰ ਤੁਹਾਡੇ ਵੀ ਲੈ ਕੇ ਆਊਂਗੀ।
ਅੱਛਾ, ਤੇ ਉਹ ਸ਼ਾਪ ਕਿੱਥੇ ਕਾ? ਅਸੀਂ ਵੀ ਤੁਹਾਡੇ ਵਾਸਤੇ ਉੱਥੋਂ ਹੀ ਲੈਵਾਂਗੀਆਂ ਸੂਟ ਫਿਰ, ਜੇ ਤੁਹਾਨੂੰ ਉਹ ਸ਼ਾਪ ਦੇ ਪਸੰਦ ਨੇ ਤੇ।
ਤੁਸੀਂ ਮੈਂ ਤੁਹਾਨੂੰ ਕਿਹਾ ਨਹੀਂ ਲਿਆਉਣੇ, ਮੈਂ ਉਦਾਂ ਹੀ ਆਵਾਂਗੀ।
ਅਸੀਂ ਨਹੀਂ, ਅਸੀਂ ਤੁਹਾਨੂੰ ਗਿਫਟ ਦੇਣਾ ਆਪਣੇ ਵੱਲੋਂ।
ਨਹੀਂ ਤੂੰ
ਕੋਈ ਗੱਲ ਨਹੀਂ, ਤੁਸੀਂ ਜਿੱਦਾਂ ਦਾ ਵੀ ਗਿਫਟ ਲਿਆਓਗੇ ਨਾ, ਗਿਫਟ ਗਿਫਟ ਹੀ ਹੁੰਦਾ ਵਾ।
ਚਲੋ ਠੀਕ ਹੈ ਫਿਰ। ਹਾਂ, ਪਾਣੀ ਤੇ ਭਾਬੀ ਜੀ ਸਾੜ ਹੀ ਗਿਆ ਵਾ ਗੱਲਾਂ ਗੱਲਾਂ 'ਚ।
ਓਹੋ, ਅਸੀਂ ਤੇ ਗੱਲਾਂ, ਮੈਂ ਪੱਤੀ ਖੰਡ ਪਾਉਂਦੀ ਹੁਣੇ ਪਾਣੀ।
ਮੈਂ ਹੋਰ ਪਾਉਂਦੀ ਹਾਂ ਇੱਧਰੋਂ।
ਹਾਂਜੀ।
ਹਾਏ, ਦੋਵੇਂ ਜਾਣੀਆਂ ਕਿੰਨੀਆਂ ਚੰਗੀਆਂ ਨੇ, ਮੈਨੂੰ ਤਾਂ ਕੰਮ ਹੀ ਨਹੀਂ ਕਰਨ ਦੇਣੀਆਂ ਜਦੋਂ ਦੀਆਂ ਆਈਆਂ। ਮੰਮੀ ਪਤਾ ਨਹੀਂ ਕਿਉਂ ਇਹਨਾਂ ਨਾਲ ਇਦਾਂ ਕਰਦੀ ਆ, ਕਿੰਨੀਆਂ ਚੰਗੀਆਂ ਨੇ। ਤੇ ਮੰਮੀ ਕਹਿੰਦੇ ਇਹਨਾਂ ਨੂੰ ਮੂੰਹ ਨਾ ਲਾਈ।
ਰਸ਼ਪਾਲ ਕਿੱਧਰ ਤੁਰਿਆ ਫਿਰਦਾ?
ਬਸ ਇਦਾਂ ਹੀ ਮਾੜਾ ਮੋਟਾ ਕੰਮ ਜਿਹਾ ਕਰਕੇ ਆਇਆ ਹਾਂ।
ਕੁੜੀਆਂ ਨੂੰ ਲੱਭਦਾ ਹੋਣਾ।
ਨਹੀਂ, ਕੁੜੀਆਂ ਤੇ ਘਰੇ ਹੀ ਹੋਣੀਆਂ, ਕੁੜੀਆਂ ਨੇ ਕਿੱਥੇ ਜਾਣਾ ਆ?
ਤੱਦੇ ਤੇ ਤੁਰਿਆ ਫਿਰਨ ਡਿਆ ਵਾਂ, ਘਰ ਦਿਖੀਆਂ ਨੀ ਹੋਣੀਆਂ ਤੈਨੂੰ, ਸਾਰਾ ਦਿਨ ਤੇ ਤੁਰੀਆਂ ਫਿਰਦੀਆਂ ਰਹਿੰਦੀਆਂ। ਉਹਨਾਂ ਨੂੰ ਉਹਨੂੰ ਕੋਈ ਕੁਛ ਸਮਝਾਇਆ ਕਰ, ਕੋਠੇ ਕੋਠੇ ਜਿੱਡੀਆਂ ਹੋਈਆਂ ਵਾਂ, ਘਰ ਕੋ ਕੰਮ ਕਾਰ ਕਰ ਲਿਆ ਕਰਨ। ਮਾਂ ਹੁੰਦੀ ਤੇ ਸਮਝਾਉਂਦੀ ਨਾ।
ਘਰ ਦਾ ਕੰਮ ਕਾਰ ਸਾਰਾ ਹੀ ਕਰਦੀਆਂ, ਕੁੜੀਆਂ ਹੀ ਕਰਦੀਆਂ ਆ।
ਮੈਨੂੰ ਪਤਾ ਜਿੰਨਾ ਕੁ ਕਰਦੀਆਂ ਵਾ, ਜੇ ਜੇ ਮੈਂ ਕੁਝ ਕਹਿੰਨੀ ਆ ਤੇ ਗੁੱਸਾ ਕਰਦੀਆਂ ਅੱਗੋਂ। ਐਡੀ ਲੰਬੀ ਜ਼ਬਾਨ ਆ ਉਹਨਾਂ ਦੀ, ਜਦੋਂ ਮੈਂ ਕੁਛ ਕਹਿੰਨੀ ਅੱਗੋਂ ਵੱ- ਠੋਕ ਠੋਕ ਮੈਨੂੰ ਜਵਾਬ ਦਿੰਦੀਆਂ। ਉਹਨਾਂ ਨਾਲ ਘਰ ਕੋ ਕੰਮ ਧੰਦਾ ਵੀ ਕਰ ਲਿਆ ਕਰਨ। ਜਿੱਦਣ ਕੋਈ ਚੰਦ ਚੜ੍ਹਦਾ ਨਾ, ਫੇਰ ਤੈਨੂੰ ਪਤਾ ਲੱਗਣਾ।
ਉਹ ਨਹੀਂ ਭਾਬੀ, ਕੁੜੀਆਂ ਮੇਰੀਆਂ ਇਹੋ ਜਿਹੀਆਂ ਨਹੀਂ ਆ, ਮੈਨੂੰ ਕੁੜੀਆਂ ਆਪਣੀਆਂ ਤੇ ਪੂਰਾ ਯਕੀਨ ਆ। ਸਾਰਾ ਕੰਮ ਕਾਰ ਘਰ ਦਾ ਲਈ ਫਿਰਦੀਆਂ, ਉਹ ਤਾਂ ਬਾਹਰ ਨਿਕਲਦੀਆਂ ਹੀ ਨਹੀਂ ਵਿਚਾਰੀਆਂ, ਬਹੁਤ ਘੱਟ ਕਿਤੇ ਨਿਕਲਦੀਆਂ।
ਇੰਨਾ ਵੀ ਨਹੀਂ ਅੱਖਾਂ ਬੰਦ ਕਰਕੇ ਯਕੀਨ ਕਰੀਦਾ ਹੁੰਦਾ।
ਭਾਬੀ, ਜੇ ਤੂੰ ਮੇਰੀ ਧੀਆਂ ਨੂੰ ਚੰਗਾ ਨਹੀਂ ਨਾ ਕਹਿਣਾ ਤੇ ਫਿਰ ਮਾੜਾ ਵੀ ਨਾ ਕਿਹਾ ਕਰ।
ਤੇ ਮੈਂ ਉਹਨਾਂ ਨੂੰ ਕੀ ਕਹਿਣ ਡਈ ਆ, ਤੁਹਾਡੇ ਭਲੇ ਵਾਸਤੇ ਹੀ ਕਹਿਣ ਡਈ ਆ ਨਾ। ਤੇ ਉਹ ਵੀ ਨਹੀਂ ਤੁਹਾਨੂੰ ਚੰਗਾ ਲੱਗਦਾ ਤੇ ਦਫਾ ਹੋ ਜਾ ਕੇ।
ਇਹ ਕਿਹੜੀ ਗੱਲ ਹੋਈ ਭਲਾ? ਯਾਰ ਭਾਬੀ ਪਤਾ ਨਹੀਂ ਮੇਰੀਆਂ ਕੁੜੀਆਂ ਦੇ ਦੁਆਲੇ ਕਿਉਂ ਰਹਿੰਦੀ ਆ ਹਰ ਟਾਈਮ। ਇੱਕ ਜੇ ਇਹਦੀ ਆਪਣੀ ਹੁੰਦੀ ਨਾ ਤੇ ਫੇਰ ਪਤਾ ਲੱਗਦਾ ਕਿ ਕੁੜੀਆਂ ਦਾ ਕੀ ਆ। ਮੇਰੀਆਂ ਕੁੜੀਆਂ ਵਰਗੀਆਂ ਤੇ ਕੁੜੀਆਂ ਹੀ ਹੈ ਨਹੀਂ ਲਾਗੇ ਉਹ ਕਿਤੇ ਵੀ। ਕੁੜੀਆਂ ਵਿਚਾਰੀਆਂ ਘਰੇ ਹੀ ਰਹਿੰਦੀਆਂ, ਭੌਂ ਝੌਂ ਕੇ ਜੇ ਜਾ ਕਿਤੇ ਗਈਆਂ ਵੀ ਤੇ ਇਹਦੇ ਵੱਲ ਚਲ ਜਾਣਾ। ਅਵਲ ਤਾਂ ਉਹਨਾਂ ਦਾ ਪੜ੍ਹਾਈ ਤੋਂ ਟਾਈਮ ਹੀ ਨਹੀਂ ਲੱਗਦਾ। ਜੇ ਤੁਹਾਡੇ ਵੱਲ ਜਾਂਦੀਆਂ ਆ ਤੇ ਤੁਸੀਂ ਵੀ ਉਹਨਾਂ ਨੂੰ ਗੱਲਾਂ ਕਰਕੇ ਕੱਢ ਛੱਡਦੇ ਜੋ। ਮੈਂ ਚੁੱਪ ਕਰ ਰਹਿਣਾ ਆ, ਕੀ ਕਹਿਣਾ ਆ। ਇਹ ਪਤਾ ਨਹੀਂ ਫੇਰ ਵੀ ਕਾਹਦਾ ਹੰਕਾਰ ਚੁੱਕੀ ਫਿਰਦੇ ਆ। ਆਪ ਸੋਚੀਦਾ ਇਹ ਸਾਡੇ ਆਪਣੇ ਆ, ਪਰ ਇਹ ਨਹੀਂ ਕਿਸੇ ਨੂੰ ਕੁਝ ਸਮਝਦੇ।
ਵੇਖਾਂ ਕਿੱਡੀਆਂ ਗੋਡਿਆਂ ਨਾਲ ਗੋਡਾ ਜੋੜ ਕੇ ਬੈਠੀਆਂ, ਕਿੱਡੀਆਂ ਚਾਵਾਂ ਪਿਆਈਆਂ ਜਾ ਰਹੀਆਂ। ਕੀ ਕੁਝ ਬਣਾ ਕੇ ਖਵਾਇਆ ਇਹਨਾਂ ਨੂੰ ਤੈਨੂੰ ਜਦੋਂ ਮੈਂ ਕਹਿ ਕੇ ਗਈ ਕਿ ਗੇਟ ਨਹੀਂ ਖੋਲਣਾ?